ਇਸੇ ਸਮੇਂ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਈਸਾਈ ਪ੍ਰਚਾਰਕਾਂ ਨੇ ਵੀ ਪੰਜਾਬ ਦੇ ਵਿੱਚ ਪੈਰ ਰੱਖਣੇ ਸ਼ੁਰੂ ਕੀਤੇ। ਕਪੂਰਥਲੇ ਦਾ ਰਾਜਕੁਮਾਰ ਹਰਨਾਮ ਸਿੰਘ, ਜਿਹੜਾ ਕਿ ਜੱਸਾ ਸਿੰਘ ਆਹਲੂਵਾਲੀਏ ਦੇ ਖਾਨਦਾਨ ਵਿੱਚੋਂ ਸੀ, ਉਹਨੇ ਈਸਾਈ ਧਰਮ ਕਬੂਲ ਕਰ ਲਿਆ। ਇਸ ਤੋਂ ਇਲਾਵਾ ਮੌਲਵੀ ਇਮਾਮੁਦੀਨ ਅਤੇ ਇੱਕ ਹਿੰਦੂ ਰੱਲਾ ਰਾਮ ਨੇ ਵੀ ਈਸਾਈ ਧਰਮ ਕਬੂਲ ਕਰ ਲਿਆ। ਇਸ ਚੀਜ਼ ਨੇ ਬਾਕੀ ਧਰਮਾਂ ਦੇ ਵਿੱਚ ਵੀ ਇਹ ਚਰਚਾ ਛੇੜ ਦਿੱਤੀ ਕਿ ਆਪੋ ਆਪਣੇ ਧਰਮਾਂ ਨੂੰ ਈਸਾਈ ਧਰਮ ਤੋਂ ਬਚਾਇਆ ਜਾਵੇ, ਜਿਸ ਕਰਕੇ ਸਾਰੇ ਧਰਮਾਂ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਜਥੇਬੰਦੀਆਂ ਖੜੀਆਂ ਹੋਣੀ ਸ਼ੁਰੂ ਹੋ ਗਈਆਂ, ਜਿਹਦਾ ਕੰਮ ਆਪਣੇ ਧਰਮ ਦੇ ਲੋਕਾਂ ਨੂੰ ਅੰਗਰੇਜ਼ਾਂ ਦਾ ਵੱਧ ਤੋਂ ਵੱਧ ਜੀ ਹਜ਼ੂਰ ਬਣਾਉਣਾ ਅਤੇ ਦੂਸਰੇ ਧਰਮ ਦੇ ਖਤਰਿਆਂ ਤੋਂ ਆਪਣੇ ਧਰਮ ਨੂੰ ਬਚਾਉਣਾ ਸੀਗਾ, ਜਿਵੇਂ ਆਰੀਆ ਸਮਾਜੀ, ਅਹਿਮਦੀਆ ਲਹਿਰ, ਅੰਜੁਮਨ ਇਸਲਾਮੀਆ, ਸਿੱਖਾਂ ਦੇ ਵਿੱਚ ਨਿਰੰਕਾਰੀਏ ਅਤੇ ਸਿੰਘ ਸਭਾ ਵਾਲੇ। ਡਾਕਟਰ ਸੁਖਦਿਆਲ ਲਿਖਦੇ ਨੇ ਕਿ ਸਿੰਘ ਸਭਾ ਵਾਲੇ ਤਾਂ ਚਾਪਲੂਸੀ ਕਰਦੇ ਕਰਦੇ ਇਸ ਹੱਦ ਤੱਕ ਚਲੇ ਗਏ ਕਿ ਉਹਨਾਂ ਨੇ ਬਰਤਾਨੀਆ ਦੀ ਮਹਾਰਾਣੀ ਨੂੰ ਖਾਲਸੇ ਦੀ ਮਾਂ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ।